ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਦੀ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ ਚੈਨਲ YouTube ਵਾਲੇ ਫਾਰਮਰ ਤੇ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਜੀ 30 ਮਾਰਚ 2025 ਤੋਂ ਲੈ ਕੇ 20 ਅਪ੍ਰੈਲ 2025, ਯਾਨੀ ਕਿ ਆਉਂਦੇ 20-22 ਦਿਨਾਂ ਵਿੱਚ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਇਹ ਜਾਣਕਾਰੀ ਖਾਸ ਤੌਰ ਤੇ ਕਿਸਾਨਾਂ ਦੇ ਪੱਖ ਤੋਂ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਹੁਣ ਜਿਹੜੇ ਦਿਨ ਚੱਲ ਰਹੇ ਨੇ, ਅਜਿਹੇ ਦੇ ਵਿੱਚ ਕਣਕ ਦੀ ਫਸਲ ਪੱਕ ਕੇ ਤਿਆਰ ਹੋਣ ਵਾਲੀ ਹੈ, ਸਰ੍ਹੋਂ ਦੀ ਫਸਲ ਪੱਕ ਕੇ ਤਿਆਰ ਹੋਣ ਵਾਲੀ ਹੈ ਅਤੇ ਅਜਿਹੇ ਦੇ ਵਿੱਚ ਬਹੁਤ ਕੁਝ ਮੌਸਮ ਦਾ ਕਿਸਾਨਾਂ ਦੇ ਪੱਖ ਤੋਂ ਨਿਰਭਰ ਕਰੇਗਾ। ਕਿਸਾਨ ਜ਼ਿਆਦਾਤਰ ਹੁਣ ਡਿਪੈਂਡ ਰਹਿਣਗੇ ਮੌਸਮ ਦੇ ਉੱਪਰ, ਕੀ ਹਾਲਾਤ ਬਣਨਗੇ, ਕਦੋਂ ਕਦੋਂ ਮੌਸਮ ਦੇ ਵਿੱਚ ਕੀ ਚੇਂਜ ਆਉਣਗੇ ਅਤੇ ਕਿਸਾਨਾਂ ਦਾ ਕੀ ਉਹਦੇ ਵਿੱਚ ਨੁਕਸਾਨ ਅਤੇ ਫਾਇਦਾ ਹੋਵੇਗਾ। ਇਹ ਜਾਣਕਾਰੀ ਸਾਰੀ ਸਾਂਝੀ ਕਰਾਂਗੇ, ਤਾਜ਼ਾ ਸੈਟਲਾਈਟ ਵਿੱਚ ਦੇਖਾਂਗੇ। ਫਿਲਹਾਲ ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ ਤੁਸੀਂ ਇਹ ਦੱਸ ਦਿਓ ਤੁਹਾਡੇ ਪਿੰਡ, ਇਲਾਕੇ, ਜ਼ਿਲ੍ਹੇ, ਸ਼ਹਿਰ ਦੇ ਵਿੱਚ ਮੌਸਮ ਦਾ ਕੀ ਹਾਲਾਤ ਨੇ। ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਵੀ ਲਿਖ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਸਮੇਂ ਸਿਰ ਮਿਲਦੀ ਰਹਿ ਸਕੇ ਅਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਅਗਰ ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਤੋਂ ਮੌਸਮ ਫਿਲਹਾਲ ਸਾਫ਼ ਜਾਪ ਰਿਹਾ, ਕੋਈ ਵੱਡੀ ਹਲਚਲ ਨਹੀਂ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਪਾਂ 30 ਤੋਂ ਲੈ ਕੇ 2 ਅਪ੍ਰੈਲ ਦੇ ਮੌਸਮ ਦੀ। ਤਾਂ ਇਹਨਾਂ ਦਿਨਾਂ ਦੇ ਵਿੱਚ ਹਵਾ ਪੰਜਾਬ ਦੇ ਵਿੱਚ ਉੱਤਰ ਪੱਛਮ ਅਤੇ ਦੱਖਣ ਪੂਰਬ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਸਾਨੂੰ ਹਵਾ ਵਾਲਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਅਗਰ ਗੱਲ ਕੀਤੀ ਜਾਵੇ ਤਾਂ ਇਹਨਾਂ ਦਿਨਾਂ ਦੇ ਵਿਚਕਾਰ ਜਿਹੜੀ ਹਵਾ ਦੀ ਗਤੀ ਆ ਉਹ 5-10 ਕਿਲੋਮੀਟਰ ਪ੍ਰਤੀ ਘੰਟਾ ਤੋਂ ਲੈ ਕੇ 15 ਕਿਲੋਮੀਟਰ ਪ੍ਰਤੀ ਘੰਟਾ ਚੱਲ ਸਕਦੀ ਹੈ। ਅਤੇ ਇਹਨਾਂ ਦਿਨਾਂ ਦੇ ਵਿੱਚ ਤਾਪਮਾਨ ਜਿਹੜੇ ਦਿਨ ਦੇ ਸਮੇਂ ਥੋੜ੍ਹੇ ਜਿਹੇ ਘੱਟ ਦੇਖਣ ਨੂੰ ਮਿਲਣਗੇ, ਥੋੜ੍ਹੇ ਜਿਹਾ ਨਰਮਾਈ ਵਾਲਾ ਮਾਹੌਲ ਬਣਿਆ ਰਹੇਗਾ। ਰਾਤ ਨੂੰ ਵੀ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਹੀ ਪੰਜਾਬ ਦੇ ਵਿੱਚ ਹੁੰਦਾ ਦਿਖਾਈ ਦੇਵੇਗਾ। ਗੱਲ ਕੀਤੀ ਜਾਵੇ ਤਾਂ ਤਾਪਮਾਨ 1 ਤੋਂ 2 ਡਿਗਰੀ ਬਾਕੀ ਦਿਨਾਂ ਨਾਲੋਂ ਘੱਟ ਰਹਿਣਗੇ, ਕਿਉਂਕਿ ਪੰਜਾਬ ਦੇ ਵਿੱਚ ਐਵਰੇਜ ਤਾਪਮਾਨ ਜਿਹੜਾ 35 ਡਿਗਰੀ ਨੂੰ ਪਹੁੰਚ ਚੁੱਕਿਆ ਸੀ, ਉਹ ਕਿਤੇ ਨਾ ਕਿਤੇ ਹੁਣ ਘੱਟ ਕੇ ਮੁੜ ਕੇ ਪੰਜਾਬ ਦੇ ਵਿੱਚ ਜਿਹੜਾ ਹੈ ਉਹ 30 ਡਿਗਰੀ ਦੇ ਨੇੜੇ ਤੇੜੇ ਆਉਂਦਾ ਦਿਖਾਈ ਦੇ ਰਿਹਾ। ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਹਵਾ ਦੇ ਨਾਲ ਪੰਜਾਬ ਦੇ ਵਿੱਚ ਹੁੰਦਾ ਦਿਖਾਈ ਦੇਵੇਗਾ। ਅਗਰ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਵਿੱਚ ਮੁੜ ਤੋਂ ਤਾਪਮਾਨ ਜਿਹੜੇ ਨੇ ਉਹ ਘਟਣਗੇ ਅਤੇ 2 ਤਰੀਕ ਤੋਂ ਬਾਅਦ ਲੈ ਕੇ 10 ਤਰੀਕ ਤੱਕ ਲਗਾਤਾਰ ਤਾਪਮਾਨ ਦੇ ਵਿੱਚ ਵਾਧਾ ਹੋਵੇਗਾ, ਗਰਮੀ ਦਾ ਮਾਹੌਲ ਬਣੇਗਾ, ਚੰਗੀ ਧੁੱਪ ਲੱਗੇਗੀ ਅਤੇ ਕਣਕ ਅਤੇ ਸਰ੍ਹੋਂ ਦੀ ਫਸਲ ਜਿਹੜੀ ਪੱਕ ਕੇ ਤਿਆਰ ਹੋਣੀ ਹੈ ਉਹਦੇ ਵਿੱਚ ਬਹੁਤ ਵੱਡਾ ਰੋਲ 10 ਤੋਂ ਲੈ 10 ਤਰੀਕ ਤੱਕ ਮੌਸਮ ਦਾ ਰਹੇਗਾ। ਅਤੇ ਕਈ ਕਿਸਾਨ ਵੀਰ ਚਿੰਤਾ ਇਸ ਕਰਕੇ ਕਰ ਰਹੇ ਨੇ ਕਿਉਂਕਿ ਕਣਕ ਦੀ ਫਸਲ ਨੂੰ ਆਖਰੀ ਪਾਣੀ ਕਈ ਜਗ੍ਹਾ ਲੱਗ ਰਿਹਾ ਹੈ। ਕਈ ਕਣਕਾਂ ਜਿਹੜੀਆਂ ਨੇ ਨਵੰਬਰ ਦੇ ਆਖਰੀ ਦਿਨਾਂ ਤੋਂ ਲੈ ਕੇ ਦਸੰਬਰ ਦੇ ਪਹਿਲੇ ਦਿਨਾਂ ਤੱਕ ਬੀਜੀਆਂ ਗਈਆਂ ਨੇ, ਤਾਂ ਉਹਨਾਂ ਨੂੰ ਆਖਰੀ ਪਾਣੀ ਲੱਗਣਾ ਚੱਲ ਰਿਹਾ ਹੈ। ਤਾਂ ਫਿਲਹਾਲ ਤੁਸੀਂ ਪਾਣੀ ਲਗਾ ਸਕਦੇ ਹੋ, ਪਰ ਪਾਣੀ ਦੇਖ ਕੇ ਲਗਾਓ ਕਿ ਅਗਰ ਤੁਹਾਡਾ ਖੇਤ ਪਾਣੀ ਨੂੰ ਇੱਕ ਦਿਨ ਵਿੱਚ ਸੋਖ ਲਵੇਗਾ ਜਾਂ ਫਿਰ ਤੁਹਾਡੇ ਖੇਤ ਵਿੱਚੋਂ ਪਾਣੀ ਦੀ ਨਿਕਾਸੀ ਪ੍ਰੋਪਰ ਹੈ ਤਾਂ ਪਾਣੀ ਨੂੰ ਤੁਸੀਂ ਲਗਾ ਦਿਓ, ਇੱਕ ਖੇਤ ਤੋਂ ਦੂਜੇ ਖੇਤ ਲਗਾ ਦਿਓ, ਇੱਕ ਕਿਆਰੇ ਤੋਂ ਦੂਜੇ ਕਿਆਰੇ ਪਾਣੀ ਲਗਾ ਦਿਓ। ਪਾਣੀ ਹਲਕਾ ਲਗਾਓ ਤਾਂ ਕਿ ਕੋਈ ਪਾਣੀ ਨਾ ਖੜ੍ਹਨ ਦੇ ਕਾਰਨ ਨੁਕਸਾਨ ਨਾ ਹੋਵੇ ਅਤੇ ਬਾਕੀ ਹਵਾ ਜਿਹੜੀ ਆ ਉਹ ਚੱਲਦੀ ਰਹਿ ਸਕਦੀ ਹੈ। ਬਾਕੀ ਅਗਰ ਗੱਲ ਕੀਤੀ ਜਾਵੇ ਤਾਂ 10 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿਚਕਾਰ ਇੱਕ ਦੋ ਸਿਸਟਮ ਪੰਜਾਬ ਦੇ ਵਿੱਚ ਪਹੁੰਚ ਸਕਦੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਣਕ ਦੀ ਵਾਢੀ ਸ਼ੁਰੂ ਹੋ ਜਾਵੇਗੀ, ਸਰ੍ਹੋਂ ਦੀ ਵਾਢੀ ਸ਼ੁਰੂ ਹੋ ਜਾਵੇਗੀ, ਤਾਂ ਇੱਕ ਦੋ ਸਿਸਟਮ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਆਉਂਦੇ ਦਿਖਾਈ ਦੇ ਸਕਦੇ ਨੇ। ਅਜਿਹੇ ਦੇ ਵਿੱਚ ਤੁਸੀਂ ਧਿਆਨ ਰੱਖੋ, ਆਪਣੀ ਫਸਲ ਨੂੰ ਅਗਰ ਲੱਗਦਾ ਹੈ ਕਿ ਹਾਂ ਪੱਕਣ ਵਾਲੀ ਹੈ ਤਾਂ ਵੱਢ ਕੇ ਨਾਲ ਦੀ ਨਾਲ ਉਸ ਦਾ ਨਿਬੇੜਾ ਕਰਨਾ ਸ਼ੁਰੂ ਕਰ ਦਿਓ, ਨਹੀਂ ਤਾਂ ਨੁਕਸਾਨ ਤੁਹਾਡਾ ਹੋ ਸਕਦਾ ਹੈ। 11, 12 ਤੋਂ ਲੈ ਕੇ 15 ਤਰੀਕ ਦੇ ਵਿਚਕਾਰ ਇੱਕ ਸਿਸਟਮ ਹਲਕੇ ਦਰਮਿਆਨਾ ਹੈ, ਉਸ ਦੇ ਵਿੱਚ ਦਿਨ ਅੱਗੇ ਪਿੱਛੇ ਹੋ ਸਕਦੇ ਨੇ ਅਤੇ 15 ਤਰੀਕ ਤੋਂ ਲੈ ਕੇ 16, 17, 18, 19, 20 ਇਹਦੇ ਵਿੱਚ ਵੀ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇਵੇਗਾ। ਇਸ ਦੇ ਦਿਨ ਵੀ ਇੱਕ ਦੋ ਦਿਨ ਅੱਗੇ ਪਿੱਛੇ ਹੋ ਸਕਦੇ ਨੇ, ਪਰ ਸਿਸਟਮ ਦੀ ਐਂਟਰੀ ਜ਼ਰੂਰ ਹੋ ਸਕਦੀ ਹੈ। ਵਿਸਾਖੀ ਦੇ ਨੇੜੇ ਵੀ ਸਿਸਟਮ ਆ ਸਕਦਾ ਹੈ, ਵਿਸਾਖੀ ਤੋਂ ਬਾਅਦ ਵੀ ਇੱਕ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰ ਸਕਦਾ ਹੈ। ਬਾਕੀ ਜਾਣਕਾਰੀਆਂ ਜਿਵੇਂ ਹੀ ਹੋਰ ਪ੍ਰਾਪਤ ਹੋਣਗੀਆਂ, ਉਹ ਤੁਹਾਡੇ ਤੱਕ ਅਸੀਂ ਸਮੇਂ-ਸਮੇਂ ਸਿਰ ਲਿਆਉਂਦੇ ਰਵਾਂਗੇ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।